ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, Punjab Belt Channel ਦੇਖ ਰਹੇ ਹੋ ਤੁਸੀਂ ਔਰ ਅੱਜ ਦੇ ਖਾਸ ਖਬਰ ਖਾਸ ਮੁੱਦੇ ਨੂੰ ਲੈ ਕੇ ਅਸੀਂ ਹਾਜ਼ਰ ਹਾਂ। ਪਹਿਲਾਂ ਅਸੀਂ ਸਵਾਗਤ ਕਰ ਲਈਏ, ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਗੱਲ ਕਰੀਏ ਤਾਂ ਮੁੱਖ ਤੌਰ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਜਿਹੜੀ ਬਰਸੀ, ਉਸ ਮੌਕੇ ਤੇ ਹੋਈਆਂ ਪੋਲੀਟੀਕਲ ਕਾਨਫਰੰਸ ਜੋ ਹੈ ਜ਼ਰੂਰ ਚਰਚਾ ਦੇ ਵਿੱਚ ਨੇ, ਕਿਉਂਕਿ ਦੋਹੇ ਹੀ ਧੜਿਆਂ ਵੱਲੋਂ, ਯਾਨੀ ਕਿ Sukhbir singh ਬਾਦਲ ਧੜੇ ਵੱਲੋਂ ਔਰ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਜੋ ਹੈ ਇਹ ਸਿਆਸੀ ਕਾਨਫਰੰਸ ਕੀਤੀ ਗਈ। ਇਕੱਠ ਵੀ ਦੋਹਾਂ ਥਾਂ ਤੇ ਜ਼ਰੂਰ ਵੇਖਣ ਨੂੰ ਮਿਲਿਆ। ਸੋ ਜ਼ਰੂਰ ਇਸ ਇਕੱਠ ਦੇ ਉੱਪਰ ਵੀ ਆਪਾਂ ਗੱਲ ਕਰਨੀ ਹੈ ਕਿ ਕੀ ਸਿੱਖ ਵੋਟਰ ਜਿਹੜਾ ਹੁਣ ਵੰਡਿਆ ਹੋਇਆ ਨਜ਼ਰ ਆਏਗਾ, ਕਿਉਂਕਿ ਦੋਵੇਂ ਹੀ ਪਾਰਟੀਆਂ ਆਪਣਾ ਪੂਰਾ ਜ਼ੋਰ ਲਗਾ ਰਹੀਆਂ ਨੇ। ਤੇ ਨਾਲ ਦੀ ਨਾਲ ਜੇ ਅਸੀਂ ਗੱਲ ਕਰੀਏ ਪੋਲੀਟੀਕਲ ਕਾਨਫਰੰਸ ਵਿੱਚ ਜਿਹੜਾ ਇਹ ਇਕੱਠ ਹੋਇਆ, 2027 ਦੇ ਵਿੱਚ ਜਿਹੜੀ ਸਰਕਾਰ ਬਣੇਗੀ ਉਸ ਦੇ ਵਿੱਚ ਸਿੱਖ ਵੋਟਰ ਦੀ ਭੂਮਿਕਾ ਕਿਸ ਤਰ੍ਹਾਂ ਦੀ ਨਜ਼ਰ ਆ ਰਹੀ ਹੈ? ਜ਼ਰੂਰ ਸਭ ਤੋਂ ਪਹਿਲਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮੌਕੇ ਜਿਹੜੀ ਪੋਲੀਟੀਕਲ ਕਾਨਫਰੰਸ ਨੂੰ ਲੈ ਕੇ ਉਹਦਾ ਕੀ ਕੀ ਗੱਲਾਂ ਹੋਈਆਂ, ਕਿਸ ਤਰ੍ਹਾਂ ਦਾ ਇਕੱਠ ਰਿਹਾ, ਇਸ ਦੇ ਉੱਪਰ ਸ਼ੁਰੂਆਤ ਕਰਿਓ।
ਦੇਖੋ, ਤੁਸੀਂ ਬਹੁਤ ਹੀ ਮਹੱਤਵਪੂਰਨ ਸਵਾਲ ਕੀਤਾ। ਅੱਜ ਸਾਡੇ ਮੁਲਕ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਹੈ ਜਿਹੜਾ ਸਰਕਾਰਾਂ ਬਣਾਉਣ ਲਈ ਪੋਲੀਟੀਕਲ ਪਾਰਟੀਆਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਧਰੁਵੀਕਰਨ ਕਰੀਏ, ਔਰ ਹਾਲ ਦੇ ਸਮੇਂ 'ਚ ਅਸੀਂ ਵੇਖਿਆ ਕਿ ਧਾਰਮਿਕ ਤੌਰ ਦੇ ਉੱਤੇ ਵੀ ਪੋਲੀਟੀਕਲ ਪਾਰਟੀਆਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਏਜੰਡੇ ਲੈ ਕੇ ਵੋਟਰਾਂ ਦਾ ਧਰੁਵੀਕਰਨ ਕਰ ਦਈਏ। ਭਾਰਤੀ ਜਨਤਾ party ਸਪਸ਼ਟ ਤੌਰ ਤੇ ਹਿੰਦੂਤਵ ਦੇ ਏਜੰਡੇ ਦੇ ਉੱਤੇ ਅੱਗੇ ਵਧਦੀ ਹੈ ਔਰ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀਆਂ ਹਿੰਦੂ ਭਾਈਚਾਰੇ ਦੀਆਂ ਵੋਟਾਂ ਨੇ ਉਹ ਭਾਰਤੀ ਜਨਤਾ party ਨੂੰ ਵੱਧ ਤੋਂ ਵੱਧ ਪੈਣ, ਔਰ ਉਸ ਤਰ੍ਹਾਂ ਦੇ ਏਜੰਡੇ ਲੈ ਕੇ ਵੀ ਅੱਗੇ ਵਧਦੀਆਂ ਨੇ। ਭਾਰਤ ਦਾ ਜਿਹੜਾ ਲੋਕਤੰਤਰ ਹੈ, ਡੈਮੋਕ੍ਰੇਸੀ ਹੈ, ਸਾਡੇ ਸੰਵਿਧਾਨ ਦੇ ਵਿੱਚ ਸਾਨੂੰ ਸਾਰਿਆਂ ਨੂੰ ਧਾਰਮਿਕ ਆਜ਼ਾਦੀ ਹੈ। ਪੋਲੀਟੀਕਲ ਪਾਰਟੀਆਂ ਵੀ, ਉਹਨਾਂ ਕੋਲੇ ਵੀ ਸਾਡੀ ਡੈਮੋਕ੍ਰੇਸੀ ਦੇ ਵਿੱਚ ਇਹ ਹੱਕ ਹੈ ਕਿ ਉਹ ਆਪਣੇ ਧਰਮ ਵਿਸ਼ੇਸ਼ ਦੀ ਗੱਲ ਵੀ ਕਰ ਸਕਦੀਆਂ ਨੇ। ਉਹਨਾਂ ਦੀਆਂ ਜਿਹੜੀਆਂ ਧਾਰਮਿਕ ਮੰਗਾਂ ਨੇ ਉਹਨਾਂ ਦੇ ਉੱਤੇ ਵੀ ਪੋਲੀਟੀਕਲ ਪਾਰਟੀਆਂ ਪਹਿਰਾ ਦੇ ਸਕਦੀਆਂ ਨੇ ਔਰ ਆਪਣੇ ਦੇਸ਼ ਔਰ ਸੂਬੇ ਦੇ ਹਿੱਤ ਦੀਆਂ ਮੰਗਾਂ ਤੇ ਵੀ ਉਹ ਪੋਲੀਟੀਕਲ ਪਾਰਟੀਆਂ ਅੱਗੇ ਵੱਧ ਸਕਦੀਆਂ ਨੇ। ਹੁਣ ਜਿਹੜਾ ਸਭ ਤੋਂ ਵੱਡਾ ਜਿਹੜਾ ਮੁੱਦਾ ਅਸੀਂ ਡਿਸਕਸ ਕਰ ਰਹੇ ਹਾਂ ਪੰਜਾਬ ਦੀ ਰਾਜਨੀਤੀ ਦਾ, ਪੰਜਾਬ ਦੀ ਪੋਲਿਟਿਕਸ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਜੇ ਅਸੀਂ ਨਜ਼ਰ ਮਾਰੀਏ ਤੇ ਸਿੱਖ ਵੋਟਰ ਨੇ ਜਿਹੜੇ ਉਹ ਫੈਸਲਾ ਕੁਨ ਸਾਬਤ ਹੁੰਦੇ ਸੀ। ਜਦੋਂ ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਬਣਦੀ ਸੀ ਤੇ ਫਿਰ ਸਿੱਖ ਔਰ ਗੈਰ ਸਿੱਖ ਵੋਟਰ ਇਹ ਇਕੱਠੇ ਹੋ ਜਾਂਦੇ ਸੀ ਔਰ ਇਹ ਬਹੁਮਤ ਦੇ ਵਿੱਚ ਆ ਕੇ ਆਪਣੀ ਸਰਕਾਰ ਬਣਾ ਲੈਂਦੇ ਸੀ, ਕਿਉਂਕਿ ਭਾਰਤੀ ਜਨਤਾ party ਨੂੰ ਇਹ ਮੰਨਿਆ ਜਾਂਦਾ ਹੈ ਕਿ ਉਹ ਗੈਰ ਸਿੱਖ ਵੋਟਰਾਂ ਤੇ ਆਧਾਰਿਤ ਆਪਣੀ ਰਾਜਨੀਤਿਕ ਜਿਹੜੀ ਆਈਡੀਓਲੋਜੀ ਹੈ, ਰਣਨੀਤੀ ਹੈ, ਉਹਦੇ ਨਾਲ ਅੱਗੇ ਵਧਦੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਨੂੰ ਮੰਨਿਆ ਜਾਂਦਾ ਸੀ ਕਿ ਉਹ ਪੰਥਕ ਵੋਟਾਂ ਦੇ ਨਾਲ ਪੰਥਕ party ਹੈ, ਉਹ ਸਿੱਖ ਭਾਈਚਾਰੇ ਦੀਆਂ ਸਮੱਸਿਆਵਾਂ, ਚੁਣੌਤੀਆਂ ਤੇ ਪੰਜਾਬ 'ਚ ਬਹੁਗਿਣਤੀ ਸਿੱਖ ਭਾਈਚਾਰਾ ਹੈ, ਉਹਨਾਂ ਨੂੰ ਰਿਪਰੈਜ਼ੈਂਟ ਕਰਦੀ ਸੀ। ਹੁਣ ਅਸੀਂ ਪਿਛਲੇ ਸਮਿਆਂ 'ਚ ਵੇਖਿਆ ਹੈ ਕਿ ਜਿਸ ਤਰ੍ਹਾਂ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਰਫਾਰਮੈਂਸ ਸੀ ਪੋਲੀਟੀਕਲ party ਦੇ ਤੌਰ ਤੇ, ਉਹ ਕਮਜ਼ੋਰ ਹੋਈ। ਸਭ ਤੋਂ ਪਹਿਲਾਂ ਤਾਂ 2017 ਤੱਕ ਇਹਨਾਂ ਦੀ ਸਰਕਾਰ ਰਹੀ, 2007 ਤੋਂ 12 ਔਰ 12 ਤੋਂ 17, ਇਹ ਦੋਨੇ ਜਿਹੜੀਆਂ ਟਰਮਾਂ ਸੀ, ਬੀਜੇਪੀ ਔਰ ਅਕਾਲੀ ਦਲ ਇਹਨਾਂ ਨੇ ਮਿਲ ਕੇ 10 ਸਾਲ ਸਰਕਾਰ ਬਣਾਈ। ਪਰ 12 ਤੋਂ 17 ਵਾਲੀ ਸਰਕਾਰ 'ਚ ਅਸੀਂ ਵੇਖਿਆ ਕਿ ਅਕਾਲੀ ਦਲ ਪੰਥਕ ਏਜੰਡੇ ਤੋਂ ਪਿੱਛੇ ਹਟਿਆ ਨਜ਼ਰ ਆਇਆ। ਸਿੱਖ ਕੌਮ ਦੀਆਂ ਮੰਗਾਂ ਦੀ ਬਜਾਏ, ਸਿੱਖ ਕੌਮ ਦੀਆਂ ਚੁਣੌਤੀਆਂ ਦੀ ਬਜਾਏ ਸ਼੍ਰੋਮਣੀ ਅਕਾਲੀ ਦਲ ਇਸ ਦਾਅਵੇ ਦੇ ਨਾਲ ਪੰਥਕ ਮੁੱਦਿਆਂ ਤੋਂ ਪਾਸੇ ਹਟ ਗਿਆ ਕਿ ਅਸੀਂ ਵਿਕਾਸ ਦੇ ਏਜੰਡੇ ਤੇ ਅੱਗੇ ਵਧਣਾ ਹੈ। ਹਾਲਾਂਕਿ ਕੇਂਦਰ 'ਚ ਵੀ ਵਜ਼ੀਰੀਆਂ ਉਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੀਆਂ ਸਮੇਂ-ਸਮੇਂ ਤੇ, ਭਾਵੇਂ ਸੁਖਦੇਵ ਸਿੰਘ ਢੀਂਡਸਾ, ਬਲਵਿੰਦਰ ਸਿੰਘ ਭੂੰਦੜ ਰਾਜ ਸਭਾ 'ਚ ਰਹੇ ਜਾਂ ਹਰਸਿਮਰਤ ਕੌਰ ਬਾਦਲ ਮੰਤਰੀ ਬਣੀ, ਜਾਂ ਉਸ ਤੋਂ ਵੀ ਪੁਰਾਣੇ ਸਮੇਂ 'ਚ ਗੱਲ ਕਰੀਏ ਜਦੋਂ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਸੀ ਤੇ ਉਦੋਂ ਸੁਖਬੀਰ ਬਾਦਲ ਡਿਪਟੀ ਰਾਜ ਮੰਤਰੀ ਰਿਹਾ ਦੇਸ਼ ਦੀ ਸਰਕਾਰ ਦੇ ਵਿੱਚ। ਮਤਲਬ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਦੇ ਨਾਲ ਰਹਿੰਦੇ ਸ਼੍ਰੋਮਣੀ ਅਕਾਲੀ ਦਲ ਪੰਥਕ ਏਜੰਡੇ ਤੋਂ ਪਿੱਛੇ ਹਟ ਕੇ ਸਿੱਖਾਂ ਦੀਆਂ ਅਸਲ ਮੰਗਾਂ, ਚੁਣੌਤੀਆਂ, ਜਿਨ੍ਹਾਂ ਤੇ ਅੱਜ ਸੁਖਬੀਰ ਬਾਦਲ ਪਹਿਰਾ ਦਿੰਦੇ ਨੇ, ਜਿਹੜੀ ਹੁਣ ਜੇ ਮੈਂ ਹੁਣ ਅੱਜ ਦੀ ਸਿਆਸਤ ਤੇ ਆ ਜਾਂ, ਜਦੋਂ ਸਰਕਾਰ ਰਹਿ ਗਈ, ਬੀਜੇਪੀ ਔਰ ਅਕਾਲੀ ਦਲ ਦੀ ਸਰਕਾਰ ਨਹੀਂ ਆਈ, ਇਕੱਲੇ ਚੋਣਾਂ ਲੜ ਕੇ ਵੇਖ ਲਿਆ ਅਕਾਲੀ ਦਲ ਨੇ ਔਰ ਬੀਜੇਪੀ ਨੇ, ਨਹੀਂ ਪੰਜਾਬ 'ਚ ਸਰਕਾਰ ਆਈ, ਅਕਾਲੀ ਦਲ ਹੋਰ ਪਛੜ ਗਿਆ। ਸ਼੍ਰੋਮਣੀ ਅਕਾਲੀ ਦਲ 13.5% ਤੇ ਰਹਿ ਗਿਆ ਆ ਪਾਰਲੀਮੈਂਟ ਦੀਆਂ ਚੋਣਾਂ 'ਚ, 22 ਦੀਆਂ vidhan sabha 'ਚ 3 ਸੀਟਾਂ ਤੇ ਰਹਿ ਗਿਆ ਤੇ ਬੀਜੇਪੀ 2 ਸੀਟਾਂ ਤੇ vidhan sabha 'ਚ ਤੇ ਪਾਰਲੀਮੈਂਟ 'ਚ ਕੋਈ ਸੀਟ ਨਹੀਂ ਜਿੱਤੀ ਤੇ 18.5% ਵੋਟ ਪਰਸੈਂਟ। ਮਤਲਬ ਅੱਜ ਜਿਹੜੀ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ ਦੀ ਗੱਲ ਕਰੀਏ ਤੇ ਸ਼੍ਰੋਮਣੀ ਅਕਾਲੀ ਦਲ ਖੇਤਰੀ party ਪੰਜਾਬ ਦੀ ਜਿਹੜੀ ਸਭ ਤੋਂ ਵੱਧ ਵੋਟਾਂ ਸੀਟਾਂ ਵਾਲੀ ਹੁੰਦੀ ਸੀ, ਉਹ ਚੌਥੇ ਨੰਬਰ ਤੇ ਆ ਗਈ, ਜਦੋਂ ਪ੍ਰਧਾਨ ਜੀ ਦਾ Sukhbir singh ਬਾਦਲ ਹੈ ਸ਼੍ਰੋਮਣੀ ਅਕਾਲੀ ਦਲ ਦਾ। ਹੁਣ ਪਿਛਲੇ ਕੁਝ ਸਮੇਂ ਤੋਂ ਫੇਰ ਪੰਜਾਬ ਦੀ ਸਿਆਸਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਸ ਤਰ੍ਹਾਂ ਦੀ ਸਿਧਾਂਤਕ ਲੜਾਈ ਚੱਲੀ ਕਿ Sukhbir singh ਬਾਦਲ ਲਾਂਭੇ ਹੋਣ ਤੇ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਪੰਥਕ ਮੁੱਦਿਆਂ ਤੇ ਚੋਣ ਲੜੇ, ਪੰਥਕ ਮੁੱਦਿਆਂ ਤੇ ਅਸੀਂ ਅੱਗੇ ਵਧੀਏ। ਹਾਲਾਂਕਿ ਹੁਣ ਸੁਖਬੀਰ ਬਾਦਲ ਵੀ ਵਿੱਚ ਵਿੱਚ ਪੰਥਕ ਮੁੱਦਿਆਂ ਦੀ ਗੱਲ ਕਰਦਾ ਹੈ, ਲੇਕਿਨ ਜਿਹੜਾ ਦੂਸਰਾ ਇੱਕ ਲੀਡਰਸ਼ਿਪ ਪੈਦਾ ਹੋ ਗਈ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਜਿਹੜੀ ਭਰਤੀ ਹੋਈ, ਉਸ ਤੋਂ ਬਾਅਦ ਜਿਹੜੀ ਨਵੀਂ ਲੀਡਰਸ਼ਿਪ ਪੈਦਾ ਹੋ ਗਈ ਪੁਨਰ ਸੁਰਜੀਤ ਅਕਾਲੀ ਦਲ, ਉਹਨੂੰ ਵੀ ਬਹੁਤ ਵੱਡਾ ਹੁੰਗਾਰਾ। ਹੁਣ ਜਿਹੜਾ ਤੁਹਾਡਾ ਸਵਾਲ ਸੀ, ਮੈਂ ਐਗਜ਼ੈਕਟ ਉਹਦੇ ਤੇ ਆ ਜਾਂਦਾ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ jathedar ਸੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਸੀ। ਰਜੀਵ ਲੌਂਗੋਵਾਲ ਸਮਝੌਤਾ ਉਹਨਾਂ ਦਾ ਬੜਾ ਪ੍ਰਸਿੱਧ ਹੋਇਆ, ਹਾਲਾਂਕਿ ਉਹ ਲਾਗੂ ਨਹੀਂ ਹੋ ਸਕਿਆ, ਪਰ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮੌਕੇ ਸ਼੍ਰੋਮਣੀ ਅਕਾਲੀ ਦਲ ਦਾ ਇਕੱਠ ਪ੍ਰਭਾਵੀ ਸੀ, ਪਰ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦਾ ਇਕੱਠ ਉਹ ਉਸ ਤੋਂ ਵੀ ਜ਼ਿਆਦਾ ਪ੍ਰਭਾਵੀ ਸੀ। ਉਹ ਇਸ ਕਰਕੇ ਕਿ ਜੇ ਦੋਵੇਂ ਇਕੱਠ ਬਰਾਬਰ ਦੇ ਵੀ ਹੋ ਗਏ ਹੋਣ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹ ਮੰਨ ਕੇ ਚੱਲ ਰਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ, ਅਸੀਂ ਅਸਲੀ ਅਕਾਲੀ ਦਲ ਹਾਂ, ਤੇ ਦੂਜਿਆਂ ਨੂੰ ਕਹਿ ਰਹੇ ਨੇ, ਸੁਖਬੀਰ ਬਾਦਲ ਕੱਲ੍ਹ ਮੰਚ ਤੋਂ ਬੋਲ ਰਿਹਾ ਸੀ ਕਿ ਸੈਂਟਰ ਦੀਆਂ ਏਜੰਸੀਆਂ ਨਾਲ, ਸੈਂਟਰ ਦੀ ਗੈਸ ਨਾਲ ਆ ਨਵਾਂ ਚੁੱਲ੍ਹਾ ਖੁੱਲ੍ਹ ਗਿਆ, ਨਵਾਂ ਚੁੱਲ੍ਹਾ ਦਲ। ਇਹ ਸੁਖਬੀਰ ਬਾਦਲ ਦੇ ਸ਼ਬਦ ਸੀ, ਪੰਥਕ party ਦਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਹੁਣ gyani Harpreet singh ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਅਸਲੀ ਹਾਂ। ਇਹ ਦੋਵਾਂ ਧੜਿਆਂ ਦੇ ਵਿੱਚ ਨਾਮ ਨੂੰ ਲੈ ਕੇ ਵੀ ਕਸ਼ਮਕਸ਼ ਹੈ। ਪਰ ਜੇ ਮੈਂ ਸਿਧਾਂਤਾਂ ਦੀ ਗੱਲ ਕਰਾਂ ਤੇ gyani Harpreet singh ਔਰ 5 membri kmeti, ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ ਔਰ ਝੁੰਦਾ ਸਾਹਿਬ ਔਰ ਜਿਹੜੇ ਉਹਨਾਂ ਦੇ ਵਡਾਲਾ ਸਾਹਿਬ ਔਰ ਉਮੈਦਪੁਰ ਸਾਹਿਬ ਹੈ, ਇਹ 5-6 ਬੰਦੇ ਮੁੱਖ ਰੂਪ ਚ ਭਰਤੀ ਨੂੰ, 5 membri kmeti ਮੁੱਖ ਰੂਪ ਚ 15 ਲੱਖ ਬੰਦੇ ਜੋੜ ਕੇ ਪੰਜਾਬ ਦੀ ਪੰਥਕ ਸਿਆਸਤ ਨੂੰ ਨਵਾਂ ਰੂਪ ਦੇਣ ਚ ਕਾਮਯਾਬ ਹੋ ਗਈ ਤੇ gyani Harpreet singh ਪ੍ਰਧਾਨ ਚੁਣ ਲਏ ਗਏ। ਹੁਣ gyani Harpreet singh ਦੇ ਮੰਚ ਤੇ ਵੀ ਬਹੁਤ ਵੱਡਾ ਇਕੱਠ, ਸ਼੍ਰੋਮਣੀ ਅਕਾਲੀ ਦਲ ਦੇ ਮੰਚ ਤੇ ਵੀ ਬਹੁਤ ਵੱਡਾ ਇਕੱਠ, ਔਰ aam aadmi party ਨੇ ਵੀ ਇਕੱਠ ਰੱਖਿਆ, ਉਹਨਾਂ ਦੇ ਵੀ ਇਕੱਠ। ਹਾਲਾਂਕਿ ਉਹਨਾਂ ਦਾ ਇਕੱਠ ਹੈ ਜਿਹੜਾ ਉਹ ਅਕਾਲੀ ਦਲ ਦੇ ਜਿਹੜੀਆਂ ਰੈਲੀਆਂ ਸੀ ਜਾਂ ਇਹਨਾਂ ਦੇ ਇਕੱਠ ਸੀ, ਇਹਨਾਂ ਦੇ ਮੁਕਾਬਲੇ ਕਦੇ ਵੀ ਉਹ ਓਡਾ ਵੱਡਾ ਨਹੀਂ ਨਜ਼ਰ ਆਉਂਦਾ। ਹੁਣ ਇੱਥੇ ਸਵਾਲ ਜਿਹੜਾ ਤੁਹਾਡਾ ਹੈ ਉਹ ਬੜਾ ਮਹੱਤਵਪੂਰਨ ਹੋ ਜਾਂਦਾ ਹੈ, ਕਿਉਂਕਿ ਪੂਰੇ ਮੁਲਕ 'ਚ ਅਸੀਂ ਪਿਛਲੀ ਵਾਰੀ ਵੇਖਿਆ ਹੈ ਕਿ ਦੇਸ਼ ਦੇ ਸੂਬਿਆਂ ਦੇ ਵਿੱਚ ਜਦੋਂ ਵੋਟਾਂ ਪੈਂਦੀਆਂ ਨੇ ਤਾਂ ਸੂਬਿਆਂ 'ਚ ਵੋਟਰਾਂ ਦਾ ਧਰੁਵੀਕਰਨ ਹੁੰਦਾ ਹੈ। ਹੁਣ ਪੰਜਾਬ 'ਚ ਆਮ ਤੌਰ ਤੇ ਜਦੋਂ 22 'ਚ aam aadmi party ਨੂੰ 92 ਸੀਟਾਂ ਆਈਆਂ, ਇਹ ਮੰਨਿਆ ਗਿਆ ਕਿ ਸਿੱਖ ਵੋਟਰ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਸੀ, ਉਹ ਸਾਰੇ ਦਾ ਸਾਰਾ, ਬਹੁਤ ਵੱਡੀ ਗਿਣਤੀ ਉਹਦੀ, ਉਹ ਸਿੱਧੀ aam aadmi party ਨੂੰ ਵੋਟਾਂ ਪੈ ਗਈਆਂ ਤੇ ਜਿਹਦੇ ਕਰਕੇ aam aadmi party ਦੀ ਸਰਕਾਰ ਬਣ ਗਈ। ਹੁਣ aam aadmi party ਦੇ ਪ੍ਰਤੀ ਵੀ ਐਂਟੀ ਇਨਕੰਬੈਂਸੀ ਹੈ। ਲੈਂਡ ਪੂਲਿੰਗ ਨੇ aam aadmi party ਦੀਆਂ ਜੜ੍ਹਾਂ ਹਿਲਾਤੀਆਂ ਸਿਆਸੀ ਤੌਰ ਤੇ ਪੰਜਾਬ ਦੀ ਪੋਲਿਟਿਕਸ 'ਚ।
ਬਿਲਕੁਲ।
ਤੇ ਹੁਣ ਸਥਿਤੀ ਕੀ ਹੈ ਕਿ ਹੁਣ ਜਿਹੜਾ ਸਿੱਖ ਵੋਟਰ ਹੈ ਉਹ ਕਾਂਗਰਸ ਵੱਲ ਨਹੀਂ ਸੀ ਜਾਂਦਾ 84 ਕਰਕੇ, ਬੀਜੇਪੀ ਨਾਲ ਨਹੀਂ ਸੀ ਜਾਂਦਾ, ਕਿਸਾਨ ਅੰਦੋਲਨ ਵੇਲੇ ਦੇ ਮਤਭੇਦ ਨੇ। ਤੇ ਹੁਣ ਜਿਹੜਾ ਸਿੱਖ ਵੋਟਰ ਹੈ ਉਹ ਵਾਪਸ ਆਪਣੀਆਂ ਪੰਥਕ ਧਿਰਾਂ 'ਚ ਮੁੜ ਰਿਹਾ। ਇਹੀ ਕਾਰਨ ਹੈ ਕਿ ਸੁਖਬੀਰ ਬਾਦਲ ਦੇ ਸ਼੍ਰੋਮਣੀ ਅਕਾਲੀ ਦਲ 'ਚ ਵੀ ਇਕੱਠ ਮਿਲ ਰਿਹਾ ਹੈ ਔਰ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਇਕੱਠ ਮਿਲ ਰਿਹਾ। ਪੁਨਰ ਸੁਰਜੀਤ ਵਾਲੇ ਇਹ ਦਾਅਵਾ ਕਰਦੇ ਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਹਾਂ। ਹੁਣ ਅਸਲ 'ਚ ਮੈਨੂੰ ਇਹ ਲੱਗਦਾ ਹੈ ਕਿ punjab ਦਾ ਜਿਹੜਾ ਪੰਥਕ ਵੋਟਰ ਹੈ, ਸਿੱਖ ਵੋਟਰ ਹੈ, ਉਹਦਾ ਜਿਹੜਾ ਅਗਲੇ 5-6 ਮਹੀਨਿਆਂ ਦੇ ਵਿੱਚ ਰੁਝਾਨ ਹੋਏਗਾ ਉਹ ਫੈਸਲਾ ਕੁਨ ਸਾਬਤ ਹੋਏਗਾ punjab ਦੇ ਵਿੱਚ। ਕਿਉਂਕਿ ਅਗਰ punjab ਦੇ ਵਿੱਚ punjab ਦੇ ਸਿੱਖ ਭਾਈਚਾਰੇ ਦੇ ਲੋਕ, ਪੰਥਕ ਲੋਕ, ਉਹਨਾਂ ਦੇ ਮਨਾਂ 'ਚ, ਉਹਨਾਂ ਦੇ ਜ਼ਿਹਨ 'ਚ ਇਸ ਵਕਤ ਬਹੁਤ ਸਵਾਲ ਚੱਲ ਰਹੇ ਹੋਣਗੇ। ਉਹਨਾਂ ਨੇ ਸੁਖਬੀਰ ਬਾਦਲ ਦਾ ਰਾਜ ਬਹੁਤ ਸਮਾਂ ਵੇਖਿਆ। gyani Harpreet singh 5 membri kmeti ਨੇ ਪੁਨਰ ਸੁਰਜੀਤ ਅਕਾਲੀ ਦਲ ਦੇ ਤੌਰ ਦੇ ਉੱਤੇ ਅੱਗੇ ਆਏ ਨੇ। ਹੁਣ ਸਿੱਖ ਮਾਨਸਿਕਤਾ ਦੇ ਵਿੱਚ ਹਰਜੋਤ ਜੀ ਇੱਕ ਕਸ਼ਮਕਸ਼ ਹੈ। ਹੁਣ ਤੈਅ ਕਰੂਗਾ ਸਿੱਖ punjab ਦਾ ਸਿੱਖ ਵੋਟਰ। ਔਰ ਜਿਵੇਂ ਜਿਹੜਾ ਸ਼ੱਕ ਹੈ ਧਰੂਵੀਕਰਨ ਦਾ, ਦੇਖੋ ਅਗਰ ਸਿੱਖ ਵੋਟਰ ਇੱਕ ਪਾਸਾ ਨਹੀਂ ਕਰਦਾ punjab ਦਾ, ਅਗਰ ਸਿੱਖ ਵੋਟਰ ਇੱਕ ਪਾਸਾ ਨਹੀਂ ਕਰਦਾ, ਉਹਦੇ ਨਾਲ ਸਿੱਖ ਵੋਟ ਅੱਜ ਦੇ ਸਮੇਂ 'ਚ ਜੇ ਮੈਂ ਗੱਲ ਕਰਾਂ ਤਾਂ ਸਿੱਖ ਵੋਟ ਬੀਜੇਪੀ ਨੂੰ ਵੀ ਥੋੜ੍ਹੀ ਬਹੁਤ ਪੈਣੀ, ਕਾਂਗਰਸ ਨੂੰ ਵੀ ਪੈਣੀ, aam aadmi party ਨੂੰ ਵੀ ਪੈਣੀ, ਸ਼੍ਰੋਮਣੀ ਅਕਾਲੀ ਦਲ ਨੂੰ ਵੀ ਪੈਣੀ, ਪੁਨਰ ਸੁਰਜੀਤ ਅਕਾਲੀ ਦਲ ਨੂੰ ਵੀ ਪੈਣੀ। ਪਰ ਅਗਰ ਸਿੱਖ ਵੋਟਰ ਜਿਹੜਾ ਬੀਜੇਪੀ ਤੋਂ ਨਾ ਖੁਸ਼ ਰਹਿੰਦਾ ਕਿਸਾਨ ਵੋਟਰ, ਕਾਂਗਰਸ ਤੋਂ ਨਾ ਖੁਸ਼ ਰਹਿੰਦਾ 84 ਕਰਕੇ, aam aadmi party ਤੋਂ ਨਾ ਖੁਸ਼ ਹੋ ਗਿਆ, ਹੁਣ ਜਿਹੜਾ ਸਿੱਖ ਵੋਟਰ ਹੈ ਹੁਣ ਉਹ ਇਹ ਦੋ ਧਿਰਾਂ ਦੇ ਵਿੱਚ ਕਸ਼ਮਕਸ਼ 'ਚ ਉਲਝਿਆ। ਹਾਲਾਂਕਿ ਬਹੁਤ ਵੱਡਾ ਹਿੱਸਾ, ਮੈਨੂੰ ਲੱਗਦਾ ਬਹੁਤ ਵੱਡਾ ਹਿੱਸਾ, ਜਿਸ ਤਰ੍ਹਾਂ ਐਸਜੀਪੀਸੀ ਵੱਲੋਂ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਹਟਾਇਆ ਗਿਆ, ਜਿਸ ਤਰ੍ਹਾਂ Sukhbir singh ਬਾਦਲ ਹੋਣਾਂ ਦਾ ਏਜੰਡਾ ਗੈਰ ਪੰਥਕ ਹੈ, ਮੈਨੂੰ ਨਹੀਂ ਲੱਗਦਾ ਸੁਖਬੀਰ ਬਾਦਲ ਦਾ ਏਜੰਡਾ ਪੰਥਕ ਹੈ। ਹਾਲਾਂਕਿ ਉਹ ਦਾਅਵਾ ਕਰਦੇ ਨੇ ਕਿ ਸਾਡਾ ਪੰਥਕ ਏਜੰਡਾ ਹੈ, ਪਰ gyani Harpreet singh ਦੀ ਅਗਵਾਈ 'ਚ 5 membri kmeti ਨਿਰੋਲ ਪੰਥਕ ਏਜੰਡੇ ਤੇ ਚੱਲ ਰਹੀ ਹੈ ਔਰ ਅੰਮ੍ਰਿਤਪਾਲ ਸਿੰਘ ਦੀ ਧਿਰ ਵਾਰਸ punjab ਦੇ। ਹੁਣ ਉਹਨਾਂ ਨੂੰ ਵੀ ਤੁਸੀਂ punjab ਦੀ ਪੋਲਿਟਿਕਸ ਚੋਂ ਮਨਫੀ ਨਹੀਂ ਕਰ ਸਕਦੇ, ਜਿਨ੍ਹਾਂ ਨੇ Sukhbir singh ਬਾਦਲ ਦੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਤੀਆਂ। ਵਿਰਸਾ ਸਿੰਘ ਵਲਟੋਹਾ ਹਰਾ ਦਿੱਤੇ ਅੰਮ੍ਰਿਤਪਾਲ ਸਿੰਘ ਨੇ, ਸਰਬਜੀਤ ਸਿੰਘ ਖਾਲਸਾ ਨੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹਰਾਤਾ। ਹੁਣ ਜਦੋਂ punjab ਦਾ ਸਿੱਖ ਵੋਟਰ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਂਦਾ ਹੈ, ਸਰਬਜੀਤ ਸਿੰਘ ਖਾਲਸਾ ਨੂੰ ਜਿਤਾਉਂਦਾ ਹੈ, ਇਹਦਾ ਮਤਲਬ ਹੈ ਸੁਖਬੀਰ singh ਬਾਦਲ ਦੇ ਏਜੰਡੇ ਤੋਂ ਜਿਹੜੇ Sukhbir singh ਬਾਦਲ ਦੇ 10 ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਇਹਦਾ ਮਤਲਬ ਹੈ punjab ਦਾ ਸਿੱਖ ਵੋਟਰ ਸੁਖਬੀਰ ਬਾਦਲ ਦੇ ਏਜੰਡੇ ਨਾਲ ਵੀ ਸਹਿਮਤ ਨਹੀਂ।
ਹੁਣ 5 membri kmeti ਜਿਨ੍ਹਾਂ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਆਪਣੀ ਕਾਨਫਰੰਸ ਕੀਤੀ, ਤੇ ਮੈਨੂੰ ਇਹ ਲੱਗਦਾ ਹੈ ਕਿ ਅਗਰ ਜਿਵੇਂ ਅਸੀਂ ਅਪੀਲ ਸੁਣੀ ਮਨਪ੍ਰੀਤ ਇਆਲੀ ਦੀ, ਦੇਖੋ gyani Harpreet singh ਪ੍ਰਧਾਨ ਬਣ ਗਏ ਪੁਨਰ ਸੁਰਜੀਤ ਅਕਾਲੀ ਦਲ ਦੇ, ਲੇਕਿਨ ਮਨਪ੍ਰੀਤ ਸਿੰਘ ਇਆਲੀ ਅੱਜ ਵੀ 5 membri kmeti ਦੇ ਜਿਹੜੇ ਉਦੇਸ਼ ਸੀ ਸ਼੍ਰੀ Akal takhat sahib ਨੇ ਦਿੱਤੇ ਕਿ ਤੁਸੀਂ ਪੰਥਕ ਏਕਤਾ ਲਈ ਯਤਨ ਕਰੋ, ਮਨਪ੍ਰੀਤ ਸਿੰਘ ਇਆਲੀ ਅੱਜ ਵੀ ਕਿਸੇ ਅਹੁਦੇ ਵੱਲ ਜਾਣ ਦੀ ਬਜਾਏ ਇਹਨਾਂ ਯਤਨਾਂ 'ਚ ਲੱਗਿਆ ਹੈ ਕਿ ਸਿੱਖ ਕੌਮ ਇਕੱਠੀ ਹੋਵੇ, ਸਿੱਖ ਕੌਮ ਦਾ ਵੋਟਰ ਵੰਡਿਆ ਨਾ ਜਾਵੇ ਤੇ ਸਿੱਖ ਕੌਮ ਦੇ ਵੋਟਰ ਇੱਕ ਪੰਥਕ ਸਰਕਾਰ punjab 'ਚ ਬਣਾਉਣ। ਦੇਖੋ, ਜਿਵੇਂ ਸਾਡੇ ਮੁਲਕ 'ਚ ਬੀਜੇਪੀ ਦੀ ਕੋਸ਼ਿਸ਼ ਹੈ ਕਿ ਬਹੁ ਗਿਣਤੀ ਮੁਲਕ ਦੇ ਵਿੱਚ ਹਿੰਦੂ ਭਾਈਚਾਰਾ ਹੈ, ਬੀਜੇਪੀ ਦਾ ਏਜੰਡਾ ਹੈ ਕਿ ਅਸੀਂ ਹਿੰਦੂ ਭਾਈਚਾਰੇ ਦੀ ਸਰਕਾਰ ਬਣਾਈਏ। ਦੇਖੋ, ਜਿਹੜੀ ਪੋਲਿਟਿਕਸ ਹੈ ਇਹ ਕੰਪੀਟੀਸ਼ਨ ਹੈ। ਜਦੋਂ ਵੀ ਚਾਰ ਖਿਡਾਰੀ ਦੌੜਦੇ ਨੇ, ਹਰੇਕ ਦੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਜਿੱਤਾਂ। ਕੋਈ ਵੀ ਵਿਅਕਤੀ ਸਕੂਲ ਖੋਲ੍ਹਦਾ ਹੈ, ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਸਕੂਲ ਦਾ ਬੱਚਾ ਟੌਪ ਕਰੇ। ਕੋਈ ਵੀ ਵਿਦਿਆਰਥੀ ਅਗਰ ਕੋਈ ਪ੍ਰੋਡਕਟ ਬਣਾਉਂਦਾ ਹੈ, ਕੋਈ ਵੀ ਕਿਸਾਨ ਆਪਣੇ ਖੇਤ 'ਚ ਫਸਲ ਬੀਜਦਾ ਹੈ, ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਮੇਰੀ ਫਸਲ ਸਭ ਤੋਂ ਵਧੀਆ ਬਣੇ, ਪੱਕੇ ਤੇ ਸਭ ਤੋਂ ਵੱਧ ਭਾਅ ਮੈਨੂੰ ਮਿਲੇ। ਇਸੇ ਤਰ੍ਹਾਂ ਪੋਲੀਟੀਕਲ ਪਾਰਟੀਆਂ, ਕਾਂਗਰਸ ਸੋਚਦੀ ਹੈ ਕਿ ਸਾਡੀ ਸਰਕਾਰ ਬਣੇ, ਔਰ ਕਾਂਗਰਸ ਨੇ ਤਾਂ 60-70 ਸਾਲ ਰਾਜ ਕਰ ਹੀ ਲਿਆ। ਹੁਣ ਕਾਂਗਰਸ ਵੀ ਆਪਣੇ ਏਜੰਡਿਆਂ ਤੋਂ ਭਟਕੀ ਪਿਛਲੇ ਸਮੇਂ 'ਚ। ਕਾਂਗਰਸ ਵਰਗੀਆਂ ਪੋਲੀਟੀਕਲ ਪਾਰਟੀਆਂ ਨੇ ਅਗਰ 84 ਨੂੰ ਅੰਜਾਮ ਨਾ ਦਿੱਤਾ ਹੁੰਦਾ ਤੇ ਸ਼ਾਇਦ ਅੱਜ ਇਹ ਸਥਿਤੀਆਂ ਨਾ ਹੁੰਦੀਆਂ ਕਾਂਗਰਸ ਦੀਆਂ ਵੀ। ਹਾਲਾਂਕਿ ਫਿਰ ਵੀ ਕਾਂਗਰਸ ਦੀ ਸਰਕਾਰ ਬਣਦੀ ਰਹੀ, ਕਿਉਂਕਿ ਜਿਹੜੇ ਵਿਰੋਧੀ ਧੜੇ ਸੀ ਉਹ ਵੰਡੇ ਜਾਂਦੇ ਰਹੇ, ਉਹਨਾਂ ਦੀ ਵੋਟ ਵੰਡੀ ਜਾਂਦੀ ਰਹੀ। ਪਰ ਜੇ ਮੈਂ ਹੁਣ ਗੱਲ ਕਰਾਂ, ਇਸੇ ਤਰ੍ਹਾਂ ਮਨਪ੍ਰੀਤ ਇਆਲੀ ਦਾ ਏਜੰਡਾ ਇਹ ਹੈ ਕਿ ਮੈਂ ਸਿੱਖ ਪੰਥ ਦੇ ਏਕੇ ਦਾ ਸੂਤਰਧਾਰ ਬਣਾਂ, ਉਹਦੇ ਲਈ ਮੈਂ ਯਤਨ ਕਰਾਂ, ਕਿਉਂਕਿ ਸ਼੍ਰੀ Akal takhat sahib ਦਾ ਆਦੇਸ਼ ਹੈ। ਹੁਣ ਇਹ ਮਨਪ੍ਰੀਤ ਇਆਲੀ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਮੰਚ ਤੇ ਵੀ ਫੇਰ ਇੱਕ ਵਾਰ ਏਕਤਾ ਦੀ ਗੱਲ ਅੱਗੇ ਤੋਰੀ ਕਿ ਸਾਰਾ ਪੰਥ ਹੈ ਜਿਹੜਾ ਔਰ ਸਾਰੀ ਸਾਡੀਆਂ ਪੰਥਕ ਧਿਰਾਂ ਨੇ ਉਹ ਸ਼੍ਰੀ Akal takhat sahib ਦੇ ਹੁਕਮ ਮੁਤਾਬਕ ਅਗਰ ਇਕੱਠੀਆਂ ਹੋ ਜਾਣ, ਦੇਖੋ punjab ਦਾ ਸਿੱਖ ਵੋਟਰ ਯੂਨਾਈਟ ਹੋ ਜੇ ਤੇ ਸਿੱਖ ਪੰਥ ਆਪਣੀ ਸਰਕਾਰ ਬਣਾ ਸਕਦਾ punjab, ਫਿਰ ਕਿਸੇ ਦੇ ਸਮਰਥਨ ਦੀ ਲੋੜ ਨਹੀਂ। ਕੱਲ gyani Harpreet singh ਵੀ ਅੱਜ gyani Harpreet singh ਵੀ ਕਹਿ ਰਹੇ ਸੀ ਉਸ ਮੌਕੇ ਤੇ। ਸੋ ਇਹ ਬਹੁਤ ਮਹੱਤਵਪੂਰਨ ਹੈ ਹਰਜੋਤ ਜੀ।
ਜੀ ਡੱਲਾ ਜੀ, ਸੋ ਇਸ ਵੇਲੇ ਵੱਡਾ ਸਵਾਲ ਤੇ ਇਹੀ ਬਣਿਆ ਹੋਇਆ ਹੈ ਕਿ ਆਖਿਰ ਇਹ ਕਲੈਰਿਟੀ ਹੁਣ ਹੋਏਗੀ ਕਿਵੇਂ? ਇਹ ਕਸ਼ਮਕਸ਼ ਜਿਹੜੀ ਸਿੱਖ ਵੋਟਰ ਦੇ ਵਿਚਕਾਰ ਵੀ ਹੁਣ ਬਣੀ ਹੋਈ ਹੈ, ਜਿਹੜਾ ਅਸਲੀ ਅਕਾਲੀ ਦਲ ਨੂੰ ਲੈ ਕੇ ਹੁਣ ਇਹ ਰੌਲਾ ਚੱਲ ਰਿਹਾ ਹੈ, ਇਹ ਆਖਿਰ ਨਿਬੜੂਗਾ ਕਿੱਥੇ ਜਾ ਕੇ? ਕਿਉਂਕਿ 2027 ਚੋਣਾਂ ਦੀ ਗੱਲ ਆਪਾਂ ਕਰ ਲਈਏ, ਸਮਾਂ ਵਿੱਚ ਬਹੁਤ ਜ਼ਿਆਦਾ ਨਹੀਂ ਰਹਿ ਗਿਆ। ਇਹ ਨਾ ਹੋਵੇ ਕਿ ਇਹ ਆਪਸੀ ਜਿਹੜੀ ਦੋ ਤਰ੍ਹਾਂ ਦੀ ਆਪਸੀ ਲੜਾਈ ਬਣੀ ਹੈ, ਸਿੱਖ ਵੋਟਰ ਵੰਡਿਆ ਜਾਵੇ ਤੇ ਉਸ ਦੇ ਨਾਲ ਜਿਹੜਾ ਫਾਇਦਾ ਹੈ ਬਾਕੀ ਪਾਰਟੀਆਂ ਲੈ ਜਾਣ। ਸੋ ਸਮੇਂ ਦੇ ਨਾਲ ਨਾਲ ਇਹ ਤਸਵੀਰ ਸਾਫ਼ ਹੋਏਗੀ, ਕਦੋਂ ਤੱਕ ਇਹ ਮਾਹੌਲ ਜਿਹੜਾ ਸਥਿਤੀ ਸਾਫ਼ ਹੋਏਗੀ, ਇਸ ਦੇ ਉੱਪਰ ਵੀ ਵਿਚਾਰਾਂ ਹਲੇ ਕਰਨੀਆਂ ਬਣਦੀਆਂ ਨੇ ਕਿ ਕਿੰਨਾ ਸਮਾਂ ਹੋਰ ਲੱਗੇਗਾ ਸਿੱਖ ਵੋਟਰ ਆਪਣੇ ਆਪ ਨੂੰ ਇੱਕ ਪਾਸੇ ਜੋ ਹੈ ਨਿਰਧਾਰਿਤ ਕਰਕੇ ਅੱਗੇ ਚੱਲ ਸਕੇ। ਸੋ ਫਿਲਹਾਲ ਅੱਜ ਤੁਸੀਂ ਬਹੁਤ ਵਧੀਆ, ਜੀ ਹਾਂਜੀ, ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਇਹ ਬਹੁਤ ਹੀ ਮਹੱਤਵਪੂਰਨ ਸਵਾਲ ਖੜ੍ਹਾ ਕੀਤਾ ਕਿ 27 ਤੋਂ ਪਹਿਲਾਂ, ਦੇਖੋ ਇਹ ਹੁਣ ਸਾਰੀ ਗੱਲ ਆ ਗਈ ਪੰਜਾਬ ਦੇ ਸਿੱਖ ਭਾਈਚਾਰੇ ਦੇ ਲੋਕਾਂ ਤੇ ਕਿ ਉਹ ਕੀ ਤੈਅ ਕਰਦੇ ਨੇ। ਸ਼੍ਰੀ Akal takhat sahib ਦਾ 2 ਦਸੰਬਰ ਦਾ ਜਿਹੜਾ ਹੁਕਮਨਾਮਾ ਹੈ, ਉਹ ਬਹੁਤ ਵੱਡਾ ਸੁਨੇਹਾ ਉਹਦੇ ਵਿੱਚ ਲੁਕਿਆ ਹੈ। ਹਾਲਾਂਕਿ ਬਹੁ ਗਿਣਤੀ ਸਿੱਖ ਭਾਈਚਾਰੇ ਦੇ ਲੋਕ, ਜਦੋਂ ਵੀ ਮੇਰੀ ਗੱਲ ਹੁੰਦੀ ਹੈ, ਉਹ ਸਮਰਪਿਤ ਨੇ ਸਾਰੇ ਸ਼੍ਰੀ Akal takhat sahib ਨੂੰ, ਔਰ ਉਹ ਇਹ ਮੰਨਦੇ ਨੇ ਕਿ ਅਸੀਂ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ, ਅਸੀਂ ਇਹਨਾਂ ਦੀ ਭਰਤੀ ਵੀ ਕਰ ਰਹੇ ਹਾਂ, ਭਰਤੀ ਹੋ ਵੀ ਰਹੇ ਹਾਂ, ਔਰ ਅਸੀਂ ਇਹਨਾਂ ਵੱਲ ਵੇਖ ਵੀ ਰਹੇ ਹਾਂ ਵੀ ਕਿਤੇ ਇਹ ਆਪਸ ਤਾਂ ਨਹੀਂ ਟੁੱਟ ਜਾਣਗੇ, ਕਿਉਂਕਿ ਜਿਸ ਤਰ੍ਹਾਂ ਨਾਲ 5 membri kmeti ਟੁੱਟੀ ਨਹੀਂ, ਅਗਰ 5 membri kmeti ਸਮੁੱਚਤਾ ਦੇ ਵਿੱਚ ਇਸੇ ਤਰ੍ਹਾਂ ਅੱਗੇ ਵਧਦੀ ਰਹੀ, ਅਗਰ gyani Harpreet singh ਪੰਥ ਨੂੰ ਨਾਲ ਲੈ ਕੇ ਤੁਰਦੇ ਰਹੇ, ਤੇ ਫਿਰ ਕਿਉਂਕਿ ਜਿਹੜੀ ਪ੍ਰਕਿਰਤੀ ਹੈ ਜਾਂ ਕੁਦਰਤ ਹੈ, ਬਦਲਾਅ ਉਹਦਾ ਨਿਯਮ ਹੈ, ਕਿਉਂਕਿ ਸੁਖਬੀਰ ਬਾਦਲ ਬਹੁਤ ਲੰਮਾ ਸਮਾਂ ਪ੍ਰਧਾਨ ਰਹਿ ਲਏ ਸ਼੍ਰੋਮਣੀ ਅਕਾਲੀ ਦਲ ਦੇ। ਸਭ ਤੋਂ ਲੰਮਾ ਸਮਾਂ ਜੇ ਕੋਈ ਪ੍ਰਧਾਨ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਸੁਖਬੀਰ ਬਾਦਲ ਹੈ। ਔਰ ਜਿੰਨੀ ਆਵਾਜ਼ ਸੁਖਬੀਰ ਬਾਦਲ ਦੇ ਖਿਲਾਫ party 'ਚ ਵੀ ਉੱਠੀ ਹੈ ਪਿਛਲੇ ਸਮਿਆਂ 'ਚ, ਜਾਂ ਸਿੱਖ ਲੀਡਰਸ਼ਿਪ ਨੇ ਉਠਾਈ ਹੈ ਕਿ ਸੁਖਬੀਰ ਬਾਦਲ ਨੂੰ ਲਾਂਭੇ ਹੋ ਜਾਣਾ ਚਾਹੀਦਾ ਹੈ, ਉਹ ਤਾਂ ਫੇਰ ਦੁਬਾਰਾ ਡੈਲੀਗੇਟ ਇਜਲਾਸ ਤੋਂ ਬਾਅਦ ਪ੍ਰਧਾਨ ਬਣ ਗਏ ਸ਼੍ਰੋਮਣੀ ਅਕਾਲੀ ਦਲ ਦੇ।
ਜੀ
ਹੁਣ ਅਸਲ ਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਇੱਕ ਦੁਚਿੱਤੀ ਵਾਲੀ ਸਥਿਤੀ ਇਹ ਵੀ ਬਣੀ ਹੋਈ ਹੈ ਕਿ ਅਸਲੀ ਅਕਾਲੀ ਦਲ ਕਿਹੜਾ ਹੈ। ਇਹ ਵੀ ਇੱਕ ਕੰਪੀਟੀਸ਼ਨ ਚੱਲ ਰਿਹਾ ਪੰਜਾਬ ਦੀ ਪੋਲਿਟਿਕਸ ਵਿੱਚ।
ਬਿਲਕੁਲ ਜੀ।
ਪਰ ਮੇਰਾ ਇਹ ਮੰਨਣਾ ਹੈ ਕਿ gyani Harpreet singh ਔਰ 5 membri kmeti ਇਹ ਜਿਸ ਤਰ੍ਹਾਂ ਨਾਲ ਪਿੰਡਾਂ 'ਚ ਜਾ ਰਹੇ ਨੇ ਪੰਥਕ ਏਜੰਡਾ ਲੈ ਕੇ, ਪੰਜਾਬ ਦੀਆਂ ਅਸਲ ਮੰਗਾਂ ਲੈ ਕੇ, ਆਉਂਦੇ ਸਮੇਂ 'ਚ ਲੋਕ ਜ਼ਰੂਰ ਮੈਨੂੰ ਲੱਗਦਾ ਹੈ ਕਿ ਫੈਸਲਾ ਕਰਨਗੇ ਕਿ ਜੇ ਅਸੀਂ ਸੁਖਬੀਰ ਬਾਦਲ ਦੇ ਅਕਾਲੀ ਦਲ ਨੂੰ ਛੱਡ ਕੇ ਪੁਨਰ ਸੁਰਜੀਤ ਅਕਾਲੀ ਦਲ ਨੂੰ ਵੋਟ ਕਰਦੇ ਹਾਂ ਤੇ ਸਾਡੀ ਕੌਮ ਲਈ ਨਫਾ ਨੁਕਸਾਨ ਕੀ ਹੋਏਗਾ। ਔਰ ਹਜੇ 1 ਸਾਲ 6 ਮਹੀਨੇ ਪਏ ਨੇ। ਮੈਨੂੰ ਇਹ ਲੱਗਦਾ ਹੈ ਹਰਜੋਤ ਜੀ ਕਿ ਇਸ ਵਾਰ ਜਿਹੜੀਆਂ ਚੋਣਾਂ ਹੋਣਗੀਆਂ 27 ਦੀਆਂ, ਉਹ ਚੋਣਾਂ ਸਿੱਖਾਂ ਦੇ ਵਿੱਚ ਪੰਥਕ ਸਰਕਾਰ ਬਣਾਉਣ ਦੇ ਮੁੱਦੇ ਤੇ ਹੋਣਗੀਆਂ। ਅਗਰ ਪੰਜਾਬ ਦੇ ਸਿੱਖ ਭਾਈਚਾਰੇ ਦੇ ਲੋਕ ਇਸ ਗੱਲ ਨੂੰ ਲੈ ਕੇ ਉਤਸ਼ਾਹਿਤ ਹੋ ਗਏ ਕਿ ਅਸੀਂ ਪੰਥਕ ਸਰਕਾਰ ਬਣਾਉਣੀ ਹੈ, ਅਸੀਂ ਸਿੱਖ ਭਾਈਚਾਰੇ ਦੀ ਸਰਕਾਰ ਬਣਾਉਣੀ ਹੈ, ਅਸੀਂ ਆਪਣੀ ਸਰਕਾਰ ਬਣਾਉਣੀ ਹੈ, ਤੇ ਫਿਰ 5 membri kmeti ਔਰ gyani Harpreet singh ਇਹ ਫਿਰ ਮੈਨੂੰ ਮਜ਼ਬੂਤੀ ਦੇ ਨਾਲ ਆਪਣਾ ਦਾਅਵਾ ਅੱਗੇ ਲੈ ਕੇ ਵਧਦੇ ਨਜ਼ਰ ਆਉਂਦੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਿਛਲੀਆਂ ਕਾਫੀ ਚੋਣਾਂ ਦੇ ਵਿੱਚ ਲੋਕਾਂ ਨੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਆਂ ਨੇ।
ਹੂੰ
ਆਈਡੀਓਲੋਜੀਕਲੀ, ਸਿਧਾਂਤਕ ਤੌਰ ਤੇ Sukhbir singh ਬਾਦਲ ਨੂੰ ਕਈ ਵਾਰੀ ਉਹਨਾਂ ਨੇ ਪਰਖਿਆ।
ਹੂੰ
ਹੁਣ ਸੁਖਬੀਰ ਬਾਦਲ ਹਜੇ ਵੀ ਪੰਥਕ ਏਜੰਡੇ ਤੇ ਓਨਾ ਅੱਗੇ ਨਹੀਂ ਵਧ ਰਹੇ ਜਿੰਨਾ ਉਹਨਾਂ ਨੂੰ ਵਧਣਾ ਚਾਹੀਦਾ ਸੀ, ਜਾਂ ਉਹਨਾਂ ਦੀਆਂ ਸਰਕਾਰ ਸਮੇਂ ਦੀਆਂ ਜਿਹੜੀਆਂ ਗਲਤੀਆਂ ਨੇ ਉਹ ਸੁਖਬੀਰ ਬਾਦਲ ਦੇ ਰਾਹ ਦੀਆਂ ਰੁਕਾਵਟਾਂ ਬਣ ਰਹੀਆਂ ਨੇ। ਪਰ ਹਜੇ ਸਮਾਂ, ਇਹ ਵੀ ਹੋ ਸਕਦਾ ਨੇੜੇ ਆ ਕੇ ਸਾਨੂੰ ਪਤਾ ਲੱਗੇ ਕਿ ਸ਼੍ਰੋਮਣੀ ਅਕਾਲੀ ਦਲ ਫੇਰ ਇੱਕ ਹੋ ਗਿਆ ਤੇ ਮਨਪ੍ਰੀਤ ਇਆਲੀ ਔਰ 5 membri kmeti ਦੇ ਯਤਨਾਂ ਨੂੰ ਬੂਰ ਪੈ ਗਿਆ, ਤੇ ਇਹ ਵੀ ਹੋ ਸਕਦਾ ਕਿ ਸਮੁੱਚਾ ਸਿੱਖ ਪੰਥ 27 ਦੀਆਂ ਚੋਣਾਂ ਦੇ ਵਿੱਚ ਇੱਕ party ਦੇ ਰੂਪ 'ਚ ਲੜੇ। ਸੋ ਹਜੇ ਸਮਾਂ ਹੈ, ਅਸੀਂ ਇਹਦੇ ਤੇ ਨਜ਼ਰ ਰੱਖਦੇ ਹਾਂ, ਪਰ ਪੁਨਰ ਸੁਰਜੀਤ ਅਕਾਲੀ ਦਲ ਨੇ ਆਪਣਾ ਜ਼ਬਰਦਸਤ ਪ੍ਰਭਾਵ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ ਅੱਜ ਤੱਕ ਕਦੀ ਵੀ ਦੂਜੀ ਕੋਈ ਧਿਰ ਸਾਨੂੰ ਹਾਵੀ ਨਜ਼ਰ ਨਹੀਂ ਆਈ। ਹੁਣ ਅੱਜ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ ਉਹ ਸੁਖਬੀਰ ਬਾਦਲ ਦੀ ਧਿਰ ਦੇ ਮੁਕਾਬਲੇ ਮੈਨੂੰ ਹਾਵੀ ਨਜ਼ਰ ਆਉਂਦਾ ਹੈ। ਕੋਈ ਮੇਰੇ ਨਾਲ ਸਹਿਮਤ ਹੋਵੇ ਜਾਂ ਨਾ ਹੋਵੇ, ਮੈਂ ਆਪਣਾ ਵਿਊ ਡਿਲੀਵਰ ਕਰ ਰਿਹਾ। ਸੋ ਮੈਨੂੰ ਉਹ ਧਿਰ ਹਾਵੀ ਨਜ਼ਰ ਆਉਂਦੀ ਹੈ। ਹੁਣ ਇਹ ਲੋਕ ਤੈਅ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਵੋਟਾਂ ਦੇ ਰੂਪ 'ਚ ਕੀ ਉਹ ਸੰਗਠਿਤ ਹੋ ਕੇ ਇੱਕੋ ਧਿਰ ਵੱਲ ਜੁੜਦੇ ਨੇ ਜਾਂ ਕੋਈ ਨਵੀਂ ਤਰ੍ਹਾਂ ਦੇ ਪੋਲੀਟੀਕਲ ਸਮੀਕਰਨ ਪੰਜਾਬ ਦੀ ਪੋਲਿਟਿਕਸ 'ਚ ਨਿਕਲਦੇ ਨੇ। ਸੋ ਉਹਦਾ ਆਪਾਂ ਇੰਤਜ਼ਾਰ ਕਰਾਂਗੇ।
ਜੀ ਬਿਲਕੁਲ, ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਹਿਣਾ ਚਾਹਾਂਗੇ ਕਿ ਇਸ ਮੁੱਦੇ ਦੇ ਉੱਪਰ ਉਹਨਾਂ ਦੇ ਕੀ ਵਿਚਾਰ ਨੇ, ਉਹ ਜ਼ਰੂਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਵੀ ਸਾਂਝੇ ਕਰਨ, ਤਾਂ ਕਿ ਸਾਨੂੰ ਲੋਕਾਂ ਦਾ ਵਿਊ ਵੀ ਇਹਨਾਂ ਮੁੱਦਿਆਂ ਦੇ ਉੱਪਰ ਜ਼ਰੂਰ ਪਤਾ ਚੱਲ ਸਕੇ। ਸੋ ਫਿਲਹਾਲ ਡੱਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਹੀ ਵਧੀਆ ਢੰਗ ਦੇ ਨਾਲ ਤੁਸੀਂ ਜੋ ਹੈ ਵਿਸਥਾਰ ਦੇ ਵਿੱਚ ਆਪਣਾ ਐਨਾਲਿਸਿਸ ਸਾਂਝਾ ਕੀਤਾ ਹੈ, ਸਿੱਖ ਵੋਟਰ ਦੀ ਭੂਮਿਕਾ ਜਿਹੜੀ ਹੈ ਔਰ ਪੰਥਕ ਸਿਆਸਤ ਨੂੰ ਲੈ ਕੇ ਹੁਣ ਕੀ ਕੁਝ ਚੱਲ ਰਿਹਾ, ਉਸ ਉੱਪਰ ਵੀ ਗੱਲਾਂ ਸਾਂਝੀਆਂ ਕੀਤੀਆਂ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਤੇ ਸਮੇਂ-ਸਮੇਂ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰਦੇ ਨੇ। ਸੋ ਜ਼ਰੂਰ Punjab Belt Channel ਨੂੰ ਲਾਈਕ ਕਰੋ, ਸ਼ੇਅਰ ਵੀ ਕਰੋ ਹੋਰਾਂ ਦੇ ਨਾਲ, ਤਾਂ ਕਿ ਹੋਰਾਂ ਤੱਕ ਵੀ ਇਹ ਵੀਡੀਓਜ਼ ਪਹੁੰਚ ਸਕਣ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਤੁਸੀਂ ਆਪਣੀ ਰਾਏ, ਆਪਣਾ ਮਤ ਭੇਜ ਸਕਦੇ ਹੋ, ਅਸੀਂ ਉਹਦਾ ਵੀ ਪ੍ਰਸਾਰਣ ਕਰਾਂਗੇ। Thank you so much.